ਗੜੀ ਉਦੋਵਾਲ ਵਿਖੇ ਮੌਜੂਦ ਆ ਔਰ ਇੱਥੇ ਇੱਕ ਬਹੁਤ ਹੀ ਸੰਵੇਦਨਸ਼ੀਲ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਇਹ ਜਿਹੜੀ ਸੰਗਤ ਇੱਥੇ ਮੰਦਿਰ ਦੇ ਅੰਦਰ ਮੌਜੂਦ ਆ, ਇਹਨਾਂ ਨੂੰ ਇਮੋਸ਼ਨਲੀ ਸ਼ੌਕ ਕੀਤਾ ਹੈ ਔਰ ਇਹਨਾਂ ਦੀ ਭਾਵਨਾ ਉਹਨੂੰ ਠੇਸ ਪਹੁੰਚਾਈ ਹੈ ਕਿ
ਦਿੱਤੀ ਜਾਵੇ ਜੀ।
ਜੇ ਭਗਵਾਨ ਨਾਲ ਕਿਸੇ ਦੀ ਕੀ ਦੁਸ਼ਮਣੀ?
ਅਸੀਂ ਤਾਂ ਹਾਂਜੀ, ਭਗਵਾਨ ਨਾਲ ਕਿਸੇ ਨਾ ਕਿਸੇ ਦੀ ਕੋਈ ਦੁਸ਼ਮਣੀ ਨਹੀਂ।
ਭਗਵਾਨ ਤਾਂ ਸਭ ਦੇ ਸਾਂਝੇ ਆ।
ਹਾਂਜੀ ਹਾਂਜੀ, ਬਹੁਤ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ। ਸੋ ਅਸੀਂ ਅਪੀਲ ਇਹੀ ਕਰਦੇ ਹਾਂ ਜੀ।
ਔਰ ਇਹੋ ਜਿਹੇ ਜਿਹੜੇ ਗਿਲਟੀ ਮਾਈਂਡ ਆ, ਇਹੋ ਜਿਹੇ ਜਿਹੜੇ ਮਾੜੀ ਸੋਚ ਵਾਲੇ, ਨਫ਼ਰਤ ਨਾਲ ਭਰੇ ਲੋਕ ਆ, ਉਹਨਾਂ ਦੀ ਸਹੀ ਜਗ੍ਹਾ ਤਾਂ ਸਲਾਖਾਂ ਦੇ ਪਿੱਛੇ ਆ।
ਹਾਂਜੀ।
ਅੱਛਾ, ਲਿਖਤੀ ਤੁਸੀਂ ਰਿਪੋਰਟ ਜਿਹੜੀ ਆ
ਹਾਂਜੀ।
ਰਿਪੋਰਟ ਕੀਤੀ
ਪਿੰਡ ਵੱਲੋਂ ਦੇ ਕੇ ਆਏ?
ਹਾਂ।
ਹਾਂਜੀ ਹਾਂਜੀ, ਲਿਖਤੀ ਰਿਪੋਰਟ ਕਰਤੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚੌਂਕੀ ਇੰਚਾਰਜ ਨੂੰ ਦੇ ਕੇ ਆਏ ਤੁਸੀਂ?
ਹਾਂਜੀ, ਚੌਂਕੀ ਇੰਚਾਰਜ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਉਹ ਇੱਥੇ ਕਿੰਨੇ ਵਜੇ ਆਏ ਜੀ?
ਉਹ ਸਵੇਰੇ 8 ਕੁ ਵਜੇ, 8-9
ਉਹਨਾਂ ਦਾ ਟਾਈਮ 8 ਵਜੇ।
9:30 ਵਜੇ। 9:30 ਵਜੇ। ਉਹਨਾਂ ਨੇ ਹੁਣ ਤੁਹਾਨੂੰ ਕੀ ਕਿਹਾ ਜੀ ਆ ਕੇ?
ਹਾਂ।
ਉਹਨਾਂ ਨੇ ਤਾਂ ਬਸ ਉਹ ਲੈ ਗਏ ਜੀ, ਡੰਪ 'ਚ ਪਾ ਕੇ ਕਹਿੰਦੇ ਚੈੱਕ ਕਰਦੇ ਆ ਜੀ।
ਉਹ ਡੰਪ ਪਾ ਕੇ ਕਹਿੰਦੇ ਅਸੀਂ ਚੈੱਕ ਕਰ।
ਬੇਨਤੀ ਹੈ ਉਹਨਾਂ ਨੂੰ ਇੰਟਰਵੀਨ ਕਰਨਾ ਚਾਹੀਦਾ, ਇਨਵੈਸਟੀਗੇਟ ਕਰਨਾ ਚਾਹੀਦਾ, ਆਇਡੈਂਟੀਫਾਈ ਕਰਨਾ ਚਾਹੀਦਾ ਕਿ ਕੌਣ ਗਿਲਟੀ ਮਾਈਂਡ ਹੈ, ਕੌਣ ਦੋਸ਼ੀ ਹੈ, ਔਰ ਉਹਨਾਂ ਦੀ ਸਹੀ ਜਗ੍ਹਾ, ਦੋਸ਼ੀਆਂ ਦੀ ਸਹੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ ਹੈ। ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਦੇਖੋ ਵਿਸ਼ਵਾਸ ਹੁੰਦਾ ਇੱਕ ਨਾ, ਇੱਥੇ ਕੋਈ ਵੀ ਦੁਖੀ ਆ ਸਕਦਾ, ਦੁਖਿਆਰਾ ਆ ਸਕਦਾ, ਕੋਈ ਖੁਸ਼ੀ 'ਚ ਵੀ ਆ ਸਕਦਾ। ਮਾਤਾ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਆ, ਪਰ ਇਹੋ ਜਿਹੀ ਹਰਕਤ ਕਰਨੀ, ਨਫ਼ਰਤ ਭਰੀ ਹਰਕਤ ਕਰਨੀ ਸ਼ਰਾਰਤੀ ਤੱਤ ਵੱਲੋਂ, ਉਹ ਸੱਚੀ ਮਨ ਨੂੰ ਠੇਸ ਪਹੁੰਚਾਉਂਦੀ ਹੈ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਗੜੀ ਉਦੋਵਾਲ ਵਿਖੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਸੰਵੇਦਨਸ਼ੀਲ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਇਹ ਜਿਹੜੀ ਸੰਗਤ ਇੱਥੇ ਮੰਦਿਰ ਦੇ ਅੰਦਰ ਮੌਜੂਦ ਆ, ਇਹਨਾਂ ਨੂੰ ਇਮੋਸ਼ਨਲੀ ਸ਼ੌਕ ਕੀਤਾ ਹੈ ਔਰ ਇਹਨਾਂ ਦੀ ਭਾਵਨਾ ਉਹਨੂੰ ਠੇਸ ਪਹੁੰਚਾਈ ਹੈ। ਕਿਸੇ ਐਂਟੀ ਸੋਸ਼ਲ ਐਲੀਮੈਂਟ ਨੇ ਇੱਥੇ ਮੰਦਿਰ ਦੇ ਵਿੱਚ ਦਾਖਲ ਹੋ ਕੇ ਆ ਮੰਦਿਰ ਹੈ ਮਾਤਾ ਸ਼ੀਤਲਾ ਜੀ ਦਾ, ਸ਼ੀਤਲਾ ਮਾਤਾ ਦੀ ਜਿਹੜੀ ਮੂਰਤੀ ਹੈ ਉਹਨੂੰ ਨੁਕਸਾਨ ਪਹੁੰਚਾਇਆ ਔਰ ਜਿਹੜੀ ਪਿੰਡ ਦੀ ਭਾਵਨਾ ਆ ਉਹ ਆਹਤ ਹੋਈ ਹੈ। ਤਾਂ ਗਿਲਟੀ ਮਾਈਂਡ ਕੋਈ ਇੱਥੇ ਆਉਂਦਾ ਔਰ ਇੱਥੇ ਆ ਕੇ ਸੀਤਲਾ ਮਾਤਾ ਦਾ ਜਿਹੜਾ ਮੰਦਿਰ ਹੈ ਉਹਨਾਂ ਦੀ ਮੂਰਤੀ ਦੇ ਨੁਕਸਾਨ ਪਹੁੰਚਾਇਆ ਜਾਂਦਾ, ਤਾਂ ਇਹ ਬਹੁਤ ਦੁਖਦਾਈ ਘਟਨਾ ਹੈ। ਪਿੰਡ ਦੇ ਮੋਹਤਬਰ ਇੱਥੇ ਮੌਜੂਦ ਨੇ, ਪਿੰਡ ਦੇ ਸਾਰੇ ਹੀ ਸੱਜਣ ਇੱਥੇ ਮੌਜੂਦ ਨੇ, ਮੋਹਤਬਰ ਮੌਜੂਦ ਨੇ। ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਭਾਜੀ, ਸਭ ਤੋਂ ਪਹਿਲਾਂ ਮੰਦਿਰ 'ਚ ਕੌਣ ਸਵੇਰੇ ਐਂਟਰ ਕਰਦਾ?
ਸਵੇਰੇ ਸਾਡੇ ਮੁੰਡਾ ਆਪਣੇ ਕੁਲਦੀਪ ਕੁਮਾਰ,
ਕੁਲਦੀਪ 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 ਕੁਮਾਰ, ਕੁਲਦੀਪ ਕੁਮਾਰ ਜੀ।
ਜੀ।
ਇਹ ਮੁੰਡਾ ਜੀ ਸਵੇਰੇ ਆ ਕੇ ਸਫਾਈ ਕਰਦਾ ਸਾਰੇ।
ਕਿੰਨੇ ਕੁ ਵਜੇ ਆਉਂਦੇ ਇਹ?
ਇਹ 5:30 ਵਜੇ ਸਵੇਰੇ ਆਉਂਦੇ ਆ ਜੀ। ਹਾਂਜੀ, ਇਹਨਾਂ ਨੇ ਆ ਕੇ ਦੇਖਿਆ।
ਤੇ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਜੀ?
ਹਾਂਜੀ।
ਹਾਂਜੀ।
ਕੀ ਦੇਖਿਆ ਭਾਜੀ ਉਸ ਸਮੇਂ ਤੁਸੀਂ?
ਮੈਂ ਜਦੋਂ ਆਇਆ ਜੀ, ਆ ਕੇ ਦਰਵਾਜ਼ਾ ਖੋਲ੍ਹਿਆ ਅਤੇ ਮੂਰਤੀ ਅਖੰਡਿਤ ਹੋਈ ਸੀਗੀ। ਮੇਰਾ ਉੱਥੇ ਹੀ ਕਦਮ ਰੁਕ ਗਏ ਮੇਰੇ ਯਕਦਮ ਹੀ। ਮੈਨੂੰ ਘਬਰਾਹਟ ਬਹੁਤ ਹੋਈ ਅਤੇ ਮੈਂ ਅੰਦਰ ਨਹੀਂ ਵੜ ਸਕਿਆ। 10 ਮਿੰਟ ਮੈਂ ਬਾਹਰ ਖੜ੍ਹਾ ਰਿਹਾ। ਫਿਰ ਆਲੇ ਦੁਆਲੇ ਫੋਨ ਕੀਤੇ, ਮੇਰਾ ਤਾਂ ਧੂਪ ਬੱਤੀ ਵੀ ਨਹੀਂ ਕਰਨੇ ਨੂੰ ਮਨ ਕੀਤਾ ਗਾ, ਨਾ ਝਾੜੂ ਪੋਚਾ ਲਾਉਣ ਨੂੰ ਕੁਛ ਵੀ ਕੀਤਾ।
ਮੈਂ ਤੁਹਾਡੀ ਭਾਵਨਾ ਹੁਣ ਵੀ ਦੇਖ ਪਾ ਰਿਹਾ ਕਿ ਦੇਖੋ ਹਨਾ, ਵਿਸ਼ਵਾਸ ਜੁੜਿਆ ਹੁੰਦਾ, ਭਾਵਨਾ ਜੁੜੀ ਹੁੰਦੀ, ਮਾਤਾ ਨਾਲ ਪਿਆਰ ਹੁੰਦਾ ਦਿਲ ਵਿੱਚ, ਕਿਉਂਕਿ ਇੱਥੇ ਆ ਕੇ ਤਾਂ ਤੜਪਦੇ ਦਿਲ ਨੂੰ ਵੀ ਸਕੂਨ ਮਿਲਦਾ, ਪਰ ਐਡੀ ਵੱਡੀ ਨਲਾਇਕੀ, ਮੈਂ ਕਹਿੰਦਾ ਇੰਨਾ ਨਫ਼ਰਤ ਦਾ ਭਰਿਆ ਕੌਣ ਬੰਦਾ ਹੋ ਸਕਦਾ? ਕਿਸ ਤੇ ਕੋਈ ਸ਼ੱਕ ਹੈ ਜੀ?
ਸ਼ੱਕ ਕਿਤੇ ਕਰ ਸਕਦੇ ਹਾਂ ਜੀ ਹੁਣ, ਬਸ ਮਹਾਮਾਈ ਆਪੇ ਦੇਖੇ ਉਹਨਾਂ ਨੂੰ ਤਾਂ ਹੁਣ ਜੀ।
ਦੇਖੋ, ਪਰ ਇਹਦੇ ਨਾਲ ਪਿੰਡ 'ਚ ਸ਼ਾਂਤੀ ਫੈਲਦੀ ਆ ਹਨਾ, ਸਾਰੇ ਦੇ ਮਨ ਨੂੰ ਠੇਸ ਪਹੁੰਚਦੀ ਹੈ, ਦੁੱਖ ਲੱਗਦਾ ਹੈ, ਤਕਲੀਫ ਹੁੰਦੀ ਹੈ, ਕਿਉਂਕਿ ਮਹਾਮਾਈ ਤਾਂ ਸਾਰਿਆਂ ਦੀ ਸਾਂਝੀ ਹੈ ਔਰ
ਹਾਂਜੀ ਹਾਂਜੀ
ਹਾਂਜੀ, ਸਾਂਝੀ ਹੈ ਜੀ।
ਕੋਈ ਐਦਾਂ ਕਰ ਜਾਵੇ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੈ।
ਹਾਂਜੀ।
ਦੋਵੇਂ ਪਿੰਡਾਂ ਨੂੰ ਬਹੁਤ ਠੇਸ ਪਹੁੰਚੀ ਹੈ ਜੀ।
ਪਵਿੱਤਰ ਸਥਾਨ ਹੈ ਜੀ।
ਹਾਂਜੀ, ਪਵਿੱਤਰ ਸਥਾਨ ਆ ਜੀ। ਕੰਪਲੇਂਟ ਵੀ ਦਿੱਤੀ ਹੈ ਜੀ ਅਸੀਂ ਚੌਂਕੀ ਅਤੇ ਉਹ ਵੀ ਮੁਲਾਜ਼ਮ ਆਏ ਆ, ਕਹਿੰਦੇ ਡੰਪ ਪਾ ਕੇ ਚੈੱਕ ਕਰਦੇ ਆ ਜੀ, ਦੇਖਦੇ ਆ ਜੀ। ਬਾਕੀ ਦੇਖੋ ਹੁਣ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਵੀ ਜਲਦ ਤੋਂ ਜਲਦ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜੀ।
ਕੋਈ ਸ਼ੱਕੀ ਹਲਚਲ ਪਹਿਲਾਂ ਕੋਈ ਨਜ਼ਰ ਆਈ ਹੈ?
ਨਹੀਂ, ਪਹਿਲਾਂ ਜਾਣੀ ਕਿ ਗੱਲੇ ਟੁੱਟੇ ਆ ਜੀ ਮਾਤਾ ਦੇ ਮੰਦਰ ਦੇ ਜਾਂ ਬਾਬਿਆਂ ਦੇ ਇੱਧਰ ਪੀਰਾਂ ਦੇ ਦਰਬਾਰ ਦੇ, ਅਤੇ ਇੱਦਾਂ ਦੀ ਨਹੀਂ ਅੱਜ ਤੱਕ ਅਸੀਂ ਦੇਖੀ ਆ।
ਇੱਦਾਂ ਦਾ ਨਹੀਂ ਕਦੇ ਪਹਿਲਾਂ ਕਦੇ ਵੀ ਨਹੀਂ।
ਸਾਡੀ ਵੀ 40 ਸਾਲ ਦੀ ਏਜ ਹੋ ਚੁੱਕੀ ਹੈ, ਅੱਜ ਪਹਿਲੀ ਵਾਰੀ ਹੋਇਆ ਜੀ ਸਾਡੀ ਏਜ 'ਚ।
ਕੋਈ ਸਾਜ਼ਿਸ਼ ਲੱਗਦੀ ਕਿ ਤਾਂ ਕਿ ਜਾਣਬੁੱਝ ਕੇ ਤਾਂ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਕੋਈ ਭੜਕਾਉਣ ਵਾਸਤੇ ਜਾਣ ਬੁੱਝ ਕੇ ਆਇਆ, ਜਿੱਦਾਂ
ਹਾਂਜੀ, ਕੋਈ ਹੈ ਤਾਂ ਇਹੀ ਹੈ ਜੀ।
ਹੈ ਜਾਣਬੁੱਝ ਕੇ
ਜਾਣ ਬੁੱਝ ਕੇ ਕੀਤਾ ਕਿਸੇ ਨੇ ਭਾਵਨਾ ਭੜਕਾਉਣ ਵਾਸਤੇ। ਹਾਂਜੀ, ਉਹਦੇ ਕਰਕੇ ਹੈ ਜੀ।
ਅਸ਼ਾਂਤ ਮਾਹੌਲ ਕੀਤਾ ਜਾਵੇ।
ਹਾਂਜੀ, ਸ਼ਾਂਤ ਮਾਹੌਲ ਕੀਤਾ ਜਾਵੇ ਜਿੱਦਾਂ ਉਹਦੀ ਭਾਵਨਾ ਨਾਲ ਜਾਂ ਕੋਈ ਠੇਸ ਪਹੁੰਚਾਉਣ ਆਇਆ ਸੀਗਾ, ਜਾਣੀ ਕਿ ਮਤਲਬ ਸੋਚ ਕੇ ਆਇਆ ਸੀਗਾ ਮਾਇੰਡ ਦੇ ਵਿੱਚ ਵੀ ਮੈਂ ਆਹ ਕੰਮ ਕਰਨਾ ਹੀ ਕਰਨਾ ਜੀ।
ਦੇਖੋ ਕਿੰਨੀ ਨਕਾਰਾਤਮਕ।
ਹੋਰ ਕੋਈ ਚੋਰੀ ਨਹੀਂ ਕੀਤੀ, ਕੋਈ ਗੱਲੇ 'ਚੋਂ ਪੈਸੇ ਨਹੀਂ ਕੱਢੇ।
ਜਾਂ ਚੋਰੀ ਵੀ ਨਹੀਂ ਕੀਤੀ।
ਕੁਛ ਵੀ ਨਹੀਂ ਕੀਤਾ, ਹਾਰ ਵੀ ਲਾ ਕੇ ਰੱਖ ਦਿੱਤਾ, ਮਾਤਾ ਦੇ ਹਾਰ ਜੋ ਸਾਰਾ ਕੁਛ ਲਾ ਕੇ ਰੱਖ ਦਿੱਤਾ, ਕੁਛ ਨਹੀਂ ਕੀਤਾ, ਬਸ ਉਹੀ ਕੀਤਾ ਜੋ ਨੁਕਸਾਨ ਕੀਤਾ ਮੂਰਤੀ।
ਹਾਂਜੀ, ਨਹੀਂ ਜੀ, ਮਾਤਾ ਦੇ ਸਰੂਪ ਨਾਲ ਇਹ ਬੇਅਦਬੀ ਕੀਤੀ ਹੈ ਜੀ।
ਕੀ ਦੇਖਿਆ ਕਿ
ਹਾਂਜੀ ਹਾਂਜੀ, ਅਸੀਂ ਸੁਬਾਹ ਸਵੇਰੇ ਜਦ 6:30 ਵਜੇ ਆਏ ਨਾ ਜੀ ਮੱਥਾ ਟੇਕਣ, ਤਾਂ ਮਾਤਾ ਦੇ ਸਰੂਪ ਨਾਲ ਛੇੜਛਾੜ ਕੀਤੀ ਹੋਈ ਸੀਗੀ ਜੀ, ਉਹ ਅਲੱਗ ਕੀਤਾ ਹੋਇਆ ਸੀਗਾ ਜੀ। ਸੋ ਮੂਰਤੀ ਹਾਂਜੀ ਖੰਡਿਤ ਕੀਤੀ ਹੋਈ ਸੀਗੀ ਜੀ।
ਮੂਰਤੀ ਖੰਡਿਤ ਕੀਤੀ ਹੋਈ ਹੈ।
ਸੋ ਪ੍ਰਸ਼ਾਸਨ ਨਾਲੋਂ ਇਹੀ ਉਮੀਦ ਹੈ ਜੀ, ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ 'ਤੇ ਉਹ 'ਤੇ ਕਾਰਵਾਈ ਕੀਤੀ ਜਾਵੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ ਜੀ।
ਜੇ ਭਗਵਾਨ ਨਾਲ ਕਿਸੇ ਦੀ ਕੀ ਦੁਸ਼ਮਣੀ?
ਅਸੀਂ ਤਾਂ ਹਾਂਜੀ, ਭਗਵਾਨ ਨਾਲ ਕਿਸੇ ਨਾ ਕਿਸੇ ਦੀ ਕੋਈ ਦੁਸ਼ਮਣੀ ਨਹੀਂ ਜੀ।
ਬਿਲਕੁਲ ਸਹੀ ਗੱਲ ਹੈ।
ਭਗਵਾਨ ਤਾਂ ਸਭ ਦੇ ਸਾਂਝੇ ਆ।
ਹਾਂਜੀ ਹਾਂਜੀ, ਬਹੁਤ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ। ਸੋ ਅਸੀਂ ਅਪੀਲ ਇਹੀ ਕਰਦੇ ਹਾਂ ਜੀ।
ਔਰ ਇਹੋ ਜਿਹੇ ਜਿਹੜੇ ਗਿਲਟੀ ਮਾਈਂਡ ਆ, ਇਹੋ ਜਿਹੇ ਜਿਹੜੇ ਮਾੜੀ ਸੋਚ ਵਾਲੇ ਨਫ਼ਰਤ ਨਾਲ ਭਰੇ ਲੋਕ ਆ, ਉਹਨਾਂ ਦੀ ਸਹੀ ਜਗ੍ਹਾ ਤਾਂ ਸਲਾਖਾਂ ਦੇ ਪਿੱਛੇ ਆ।
ਹਾਂਜੀ
ਔਰ ਪਤਾ ਵੀ ਹੋਣਾ ਚਾਹੀਦਾ ਕਿ ਕਾਰਨ ਕੀ ਹੈ।
ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ,
ਬਿਲਕੁਲ
ਪਿੱਛੇ ਇੱਕ ਬੰਦਾ ਤਾਂ ਹੋਣਾ ਨਹੀਂ, ਬੰਦੇ ਤਾਂ ਜ਼ਿਆਦਾ ਹੋਣੇ ਆ।
ਇੱਕ ਬੰਦੇ ਦਾ ਹੋਣਾ ਜੀ, ਬੰਦੇ ਤਾਂ ਜ਼ਿਆਦਾ।
ਪਤਾ ਵੀ ਲੱਗਣਾ ਚਾਹੀਦਾ ਉਹਨਾਂ ਦੇ ਪਿੱਛੇ ਮਨੋਰਥ ਕੀ ਹੈ, ਹਨਾ,
ਬਿਲਕੁਲ।
ਹਾਂਜੀ ਹਾਂਜੀ
ਮਨ ਦੀ ਮਨਸ਼ਾ ਕੀ ਹੈ। ਕਿਉਂਕਿ ਅਸ ਜਿੰਨੇ ਇੱਥੇ ਸਾਰੇ ਭਰਾ ਖੜੇ ਆ, ਮੈਂ ਸਾਰੇ ਦੇ ਅੱਖ 'ਚ ਤਕਲੀਫ ਮਹਿਸੂਸ ਕਰ ਸਕਦਾ, ਹਨਾ ਜੀ।
ਹਾਂਜੀ ਹਾਂਜੀ।
ਭਾਜੀ, ਇਹੀ ਹੈ ਕਿ ਜਿਹੜਾ ਆਹ ਮਾੜੀ ਘਟਨਾ ਵਾਪਰੀ ਹੈ ਸਾਡੇ ਪਿੰਡ ਵਿੱਚ, ਪਿੰਡ ਗੜੀ ਉਦੋਵਾਲ ਵਿੱਚ, ਅਤੇ ਕੋਈ ਸ਼ੈਤਾਨੀ ਕਹਿ ਸਕਦੇ ਆ, ਸ਼ਰਾਰਤੀ ਅਨਸਰ ਕਹਿ ਸਕਦੇ ਆ, ਪਰ ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ ਦਰਬਾਰਾਂ 'ਤੇ, ਕਿਉਂਕਿ ਸਾਨੂੰ ਤਾਂ ਇਸ ਪਿੰਡ ਦੇ ਵਿੱਚ ਇਹੋ ਜਿਹੀ ਆਸ ਨਹੀਂ ਸੀ ਅੱਜ ਤੱਕ।
ਸ਼ਰਾਰਤੀ ਤੱਤ ਕੋਈ।
ਸਾਡੇ ਦਰਬਾਰਾਂ ਦੇ ਇੱਦਾਂ ਦਰਵਾਜ਼ੇ ਖੁੱਲ੍ਹੇ ਰਹਿੰਦੇ ਆ, ਜਦੋਂ ਮਰਜ਼ੀ ਆਵੇ ਬੰਦਾ ਮੱਥਾ ਟੇਕ ਕੇ ਜਾਵੇ, ਪਰ ਜਿਹੜੀ ਆਹ ਘਟਨਾ ਵਾਪਰੀ ਹੈ ਇਹਦੇ ਕਾਰਨ ਸ਼ਾਇਦ ਸਾਨੂੰ ਲੋਕ ਵੀ ਲਾਣੇ ਪੈਣ। ਅਤੇ ਬਾਕੀ ਜਿਹੜੇ ਅਨਸਰਾਂ ਨੇ ਇਹ ਕੰਮ ਕੀਤਾ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ, ਜੇ ਫੜ ਹੋ ਗਏ ਤਾਂ ਅਸੀਂ ਸਖਤ ਤੋਂ ਸਖਤ ਆਪਣੇ ਵੱਲੋਂ ਵੀ ਕਾਰਵਾਈ ਕਰਾਂਗੇ ਅਤੇ ਬਾਕੀ ਜੋ ਪ੍ਰਸ਼ਾਸਨ ਕਰੇਗਾ ਉਹਦੇ ਨਾਲ ਵੀ ਅਸੀਂ ਚੱਲਾਂਗੇ।
ਉਹ ਫੜ ਹੋਣੇ ਬਹੁਤ ਜ਼ਰੂਰੀ ਆ। ਪ੍ਰਸ਼ਾਸਨ ਨੂੰ ਇਤਲਾਹ ਕਰ ਦਿੱਤਾ ਜੀ?
ਹਾਂਜੀ ਹਾਂਜੀ, ਬਿਲਕੁਲ।
ਕਦੋਂ ਕਦੋਂ ਕੁ ਪਹੁੰਚੇ ਹੋ
ਰਿਪੋਰਟ ਕਰ ਦਿੱਤੀ ਹੈ ਜੀ।
ਜੀ?
ਸਵੇਰੇ 7 ਵਜੇ ਰਿਪੋਰਟ ਕਰ ਦਿੱਤੀ।
ਪਰਚਾ।
ਅੱਛਾ, ਲਿਖਤੀ ਤੁਸੀਂ ਰਿਪੋਰਟ ਜਿਹੜੀ ਆ
ਹਾਂਜੀ
ਲਿਖਤੀ ਰਿਪੋਰਟ ਕੀਤੀ ਹੈ ਜੀ।
ਪਿੰਡ ਵੱਲੋਂ ਦੇ ਕੇ ਆਏ?
ਹਾਂ।
ਹਾਂਜੀ ਹਾਂਜੀ ਹਾਂਜੀ, ਲਿਖਤੀ ਰਿਪੋਰਟ ਕਰਤੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਚੌਂਕੀ ਇੰਚਾਰਜ ਨੂੰ ਦੇ ਕੇ ਆਏ ਤੁਸੀਂ?
ਹਾਂਜੀ, ਚੌਂਕੀ
ਹਾਂਜੀ ਹਾਂ।
ਠੀਕ ਹੈ ਜੀ।
ਇੰਚਾਰਜ ਨੂੰ ਹਾਂਜੀ।
ਤੇ ਉਹ ਇੱਥੇ ਕਿੰਨੇ ਵਜੇ ਆਏ ਜੀ?
ਉਹ ਸਵੇਰੇ 8 ਕੁ ਵਜੇ, 8-9,
ਉਹਨਾਂ ਦਾ ਟਾਈਮ 8 ਵਜੇ।
9:30 ਵਜੇ ਆ ਗਏ।
8।
9:30 ਵਜੇ। ਉਹਨਾਂ ਨੇ ਹੁਣ ਤੁਹਾਨੂੰ ਕੀ ਕਿਹਾ ਜੀ ਆ ਕੇ?
ਹਾਂ।
ਉਹਨਾਂ ਨੇ ਤਾਂ ਬਸ ਉਹ ਲੈ ਗਏ ਜੀ, ਡੰਪ 'ਚ ਪਾ ਕੇ ਕਹਿੰਦੇ ਚੈੱਕ ਕਰਦੇ ਆ ਜੀ,
ਉਹ ਡੰਪ ਪਾ ਕੇ ਕਹਿੰਦੇ ਅਸੀਂ ਚੈੱਕ ਕਰਦੇ ਹਾਂ।
ਅੱਛਾ ਜੀ।
ਜਿਹੜਾ ਵੀ ਕੋਈ ਦੋਸ਼ੀ ਫੜਿਆ ਗਿਆ ਫਿਰ ਉੱਤੇ ਕਾਰਵਾਈ ਕੀਤੀ ਜਾਵੇ ਜੀ। ਹਾਂਜੀ।
ਪਰ ਤਫਤੀਸ਼ 'ਚ ਲੱਗਦਾ ਤੇਜ਼ੀ ਹੈ, ਕਿਉਂਕਿ ਆਲੇ ਦੁਆਲੇ ਇੱਧਰ ਵੀ CCTV ਕੈਮਰੇ ਖੰਗਾਲਣੇ ਚਾਹੀਦੇ ਆ ਪਿੰਡ ਦੇ ਚਾਰੇ ਪਾਸੇ, ਕਿਉਂਕਿ ਅੱਜ ਤਾਂ ਪਿੰਡ ਵਿੱਚ ਦੀ ਹੈ ਨਾ ਉਹ।
ਨਹੀਂ ਹਜੇ ਤਾਂ। ਹਾਂਜੀ ਹਾਂਜੀ, ਆਏ ਤਾਂ ਪਿੰਡ ਵਿੱਚ ਹੀ ਹੈ ਜੀ। ਬਸ।
ਕੋਈ ਮੰਦਿਰ 'ਚ ਕੈਮਰੇ ਲੱਗੇ ਆ?
ਨਹੀਂ, ਮੰਦਿਰ 'ਚ ਕੋਈ ਨਹੀਂ ਲੱਗਿਆ ਜੀ, ਆਹ ਆਪਣੇ ਕਰਿਆਨੇ ਦੀ ਦੁਕਾਨ ਆ ਜੀ।
ਸਕੂਲ 'ਚ ਲੱਗਿਆ ਸਾਹਮਣੇ, ਸਕੂਲ 'ਚ ਲੱਗਿਆ, ਉਹ ਬੰਦ ਕੀਤਾ ਕੈਮਰਾ ਤਾਰ।
ਉਹਦੀ ਵੀ ਤਾਰ, ਹਾਂਜੀ, ਤਾਰ ਕੱਟੀ ਹੋਈ ਸੀ ਉਹਦੀ ਵੀ।
ਉਹਦੀ ਰੇਂਜ ਇੱਧਰ ਨੂੰ ਦੀ ਹੋਣੀ।
ਸਾਨੂੰ ਆਸ ਹੀ ਨਹੀਂ ਸੀ ਕਦੇ ਕਿ ਆਪਾਂ ਨੇ ਕੈਮਰੇ ਲਵਾਉਣ ਦੀ ਨੌਬਤ ਆਵੇ, ਇੱਦਾਂ ਦੇ ਹਾਲਾਤ ਬਣੇ ਸਾਡੇ, ਕਿਉਂਕਿ ਅੱਜ ਤੋਂ 15-20 ਸਾਲ ਤੋਂ ਉੱਤੇ ਉੱਤੇ ਹੋ ਗਿਆ ਟਾਈਮ ਇਸ ਦਰਬਾਰ ਨੂੰ ਮੰਨਦੇ, ਜਾਗਰਣ ਵੀ ਹੁੰਦੇ, ਵਿਸ਼ਾਲ ਜਾਗਰਣ, ਪਰ ਇਹੋ ਜਿਹੀ ਆਸ ਨਹੀਂ ਸੀ ਕਿ ਇੱਦਾਂ ਦੀ ਘਟਨਾ ਵਾਪਰੂਗੀ। ਅੱਜ ਇਹ ਪਹਿਲੀ ਵਾਰੀ
ਕੋਈ ਸੋਚ ਸੁਪਨੇ 'ਚ ਵੀ ਨਹੀਂ ਸੋਚ ਸਕਦਾ।
ਸੁਪਨੇ 'ਚ ਨਹੀਂ ਸੋਚਿਆ ਸੀਗਾ।
ਇਹ ਘਟਨਾ ਵਾਪਰੀ ਹੈ, ਜਿਹਦੇ ਕਾਰਨ ਸਾਨੂੰ ਹੁਣ ਸ਼ਾਇਦ ਕੈਮਰਿਆਂ ਦਾ ਵੀ ਅਸੀਂ ਬੰਦੋਬਸਤ ਕਰਾਂਗੇ, ਕੈਮਰਿਆਂ ਦਾ ਵੀ ਪ੍ਰਯਾਸ ਕਰਦੇ ਹਾਂ, ਲਗਾਵਾਂਗੇ। ਅਤੇ ਬਾਕੀ ਵੱਧ ਤੋਂ ਵੱਧ ਇਹੀ ਹੈ ਸਾਡੀ ਤਾਂ ਕੋਸ਼ਿਸ਼ ਕਿ ਤਾਂ ਸਖਤ ਤੋਂ ਸਖਤ ਸਜ਼ਾ ਦਵਾਈਏ ਆਪਾਂ।
ਅੱਛਾ, ਜੇ ਕਿਸੇ ਨੂੰ ਕੁਝ ਪਤਾ ਵੀ ਆ ਪਿੰਡ 'ਚ ਜਾਂ ਆਲੇ ਦੁਆਲੇ, ਉਹ ਵੀ ਜ਼ਰੂਰ ਸੰਪਰਕ ਕਰ ਲੈਣ, ਕਿਉਂਕਿ ਕਈ ਵੇਲੇ ਹੁੰਦਾ ਕਿ ਬੰਦੇ ਦੀ ਆਤਮਾ ਜਾਗ ਜਾਂਦੀ ਹੈ ਕਿ ਯਾਰ ਇਹ ਗਲਤ ਕੰਮ ਹੋਇਆ ਮੈਨੂੰ ਪਤਾ, ਉਹ ਵੀ ਜ਼ਰੂਰ ਪਿੰਡ ਨੂੰ ਇਤਲਾਹ ਕਰੇ ਤਾਂ ਜੋ ਪਿੰਡ ਦੀ ਜਿਹੜੀ ਸ਼ਾਂਤੀ ਬਣੀ ਰਵੇ, ਭਾਈਚਾਰਾ ਬਣਿਆ ਰਵੇ।
ਬਿਲਕੁਲ, ਹਾਂਜੀ। ਬਿਲਕੁਲ
ਇਹ ਜਿਹੜੀ ਆ ਆਤਮਾ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ, ਤਕਲੀਫ ਦੇਣ ਵਾਲੀ ਗੱਲ ਹੈ, ਕਿਉਂਕਿ ਅਸੀਂ ਸਭ ਮਹਾਮਾਈ ਨੂੰ ਮੰਨਦੇ ਹਾਂ ਔਰ ਤਕਲੀਫ ਹੁੰਦੀ ਹੈ।
ਬਿਲਕੁਲ ਬਿਲਕੁਲ। ਸਾਰੇ ਜੀ ਸਾਡਾ ਤਾਂ ਕੰਮ ਕਾਰ ਹੀ ਦਰਬਾਰਾਂ ਤੋਂ ਚੱਲਦੇ ਆ, ਸਾਰੇ ਦਰਬਾਰਾਂ ਨਾਲ ਸਾਡੀ ਸਾਂਝ ਆ, ਪੀਰਾਂ ਦੇ ਜਾਂਦੇ ਆ, ਮੰਦਰਾਂ ਜਾਂਦੇ ਆ, ਗੁਰਦੁਆਰਿਆਂ ਜਾਂਦੇ ਆ। ਸਾਡਾ ਤਾਂ ਕਲਾਕਾਰੀ ਪੇਸ਼ਾ ਹੀ ਇਹ ਹੈ ਜੀ, ਕਿਉਂਕਿ ਕਲਾਕਾਰ ਦਾ ਕੋਈ ਜਾਤ ਧਰਮ ਤਾਂ ਹੁੰਦਾ ਨਹੀਂ ਹੈ। ਸਾਨੂੰ ਤਾਂ ਦੁੱਖ ਇਸ ਤੋਂ ਵੱਧ ਵਾ, ਸਾਰਿਆਂ ਨਾਲੋਂ ਵੱਧ ਸਾਨੂੰ ਦੁੱਖ ਆ ਕਿ ਇਹ ਘਟਨਾ ਸਾਡੇ ਪਿੰਡ ਦੇ ਵਿੱਚ ਵਾਪਰੀ ਆ, ਕਿਉਂਕਿ ਸਾਡਾ ਖੁਦ ਦਾ ਪਿੰਡ ਆ, ਅਸੀਂ ਬਾਹਰ ਕਿਆ ਸੇਧ ਦੇਵਾਂਗੇ ਜਾ ਕੇ ਜੇ ਸਾਡੇ ਪਿੰਡ 'ਚ ਇਹ ਕੰਮ ਹੋਣ ਲੱਗ ਗਏ।
ਤੇ ਚਲੋ ਇਨਸਾਨ ਤੋਂ ਥੋੜੀ ਦੇਰ ਲੁੱਕ ਸਕਦੇ ਆ, ਲੇਕਿਨ ਮਹਾਮਾਈ ਨੂੰ ਸਭ ਕੁਝ ਪਤਾ ਹੀ ਹੈ ਨਾ, ਉਹ ਤਾਂ ਸਾਹਮਣੇ ਲੈ ਜਾਣਾ ਇੱਕ ਦਿਨ।
ਜੀ ਹਾਂਜੀ ਹਾਂਜੀ। ਪਰ ਬਿਲਕੁਲ ਸੂਰੀ ਸਾਹਿਬ ਜੀ, ਸਭ ਤੋਂ ਦੇਖਣ ਵਾਲੀ ਤਾਂ ਉਹੀ ਹੈ ਸਾਰਾ ਕੁਛ, ਕਿਉਂਕਿ ਅਸੀਂ ਤਾਂ ਇੱਕ ਦੂਜੇ ਨੂੰ ਸ਼ੱਕ ਦੇ ਮਤਲਬ ਨਜ਼ਰੀਏ ਦੇਖ ਸਕਦੇ ਹਾਂ, ਪਰ ਉਹਨੇ ਸਾਰਿਆਂ ਨੂੰ ਦੇਖਣਾ ਉਹਨੇ ਹੀ ਆ।
ਉਹਨਾਂ ਨੂੰ ਤਾਂ
ਇਹ ਕੋਈ ਇਹ ਨਹੀਂ ਕਿ ਹਾਂ ਬੰਦਾ ਗਲਤੀ ਕਰਕੇ ਚਲਾ ਗਿਆ ਅਤੇ ਉਹ ਖੁਸ਼ਹਾਲ ਆ, ਠੀਕ ਆ। ਇਹ 10-15 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਆਇਆ ਲੋ ਮਿਲ ਜਾਣਾ ਆ। ਅਗਲੀ ਦੇਖਦੀ ਹੈ ਜਿਹਦੀ ਜੋਤ ਜਗਦੀ ਆ, ਹਰ ਵੇਲੇ ਧੂਫ ਬੱਤੀ ਹੋ ਰਿਹਾ ਆ, ਉਹ ਇੱਥੇ ਕਿਤੇ ਨਾ ਕਿਤੇ ਬਿਰਾਜਮਾਨ ਆ, ਤਾਂ ਹੀ ਇੱਥੇ ਮਾਨਤਾ ਹੋ ਰਹੀ ਹੈ ਨਾ।
ਪਿੰਡ ਦੀ ਸ਼ਰਧਾ ਆ।
ਇਸ ਕਰਕੇ ਉਹ ਆਪੇ ਸਜ਼ਾ ਉਹਨੇ ਵੀ ਦੇ ਦੇਣੀ ਹੈ, ਮਹਾਮਾਈ ਨੇ ਵੀ ਦੇ ਦੇਣੀ। ਬਾਕੀ ਸਾਡੀ ਕੋਸ਼ਿਸ਼ ਹੈ।
ਅੱਛਾ, ਇੱਥੇ ਧਾਰਮਿਕ ਸਥਾਨ ਤੇ ਕੋਈ ਮੰਦਿਰ 'ਚ ਬਾਬਾ ਜੀ ਜਾਂ
ਨਹੀਂ, ਸਾਡੇ ਦੀਪਾ ਭਾਜੀ ਆ, ਇਹੀ ਕਰਦੇ ਨੇ।
ਸੇਵਾਦਾਰ ਨੇ?
ਹਾਂਜੀ, ਇਹੀ ਇਹਨਾਂ ਨੇ ਧੂਫ ਬੱਤੀ ਸਵੇਰੇ ਕਰਨਾ ਹੁੰਦਾ, 5 ਵਜੇ ਆ ਕੇ ਝਾੜੂ ਪੋਚਾ ਕਰਨਾ ਹੁੰਦਾ, ਔਰ ਇਹਨਾਂ ਦੀ ਡਿਊਟੀ ਲੱਗੀ ਹੋਈ ਆ। ਸਾਡੇ ਇੱਧਰ ਪ੍ਰਧਾਨ ਸਾਹਿਬ ਜੀ, ਮੋਹਣੀ ਪ੍ਰਧਾਨ ਜੀ, ਅਤੇ ਬਾਕੀ ਸਾਡੀ ਕਮੇਟੀ ਦੇ ਮੈਂਬਰ ਸਾਰੇ ਖੜ੍ਹੇ ਨੇ ਨਾਲ ਸਾਡੇ। ਅਤੇ
ਹੁਣ ਤੁਸੀਂ ਕੰਪਲੇਂਟ ਤਾਂ ਦੇ ਆਏ ਮੋਹਣੀ ਪ੍ਰਧਾਨ ਜੀ, ਹੁਣ ਜਾ ਕੇ ਸੀਨੀਅਰ ਅਫਸਰਾਂ ਨੂੰ ਵੀ ਮਿਲੋਗੇ, ਕਿਉਂਕਿ ਮਾਮਲਾ ਗੰਭੀਰ ਹੈ, ਸੰਵੇਦਨਸ਼ੀਲ ਹੈ ਜੀ।
ਹਾਂਜੀ ਹਾਂਜੀ, ਮਿਲਣਾ ਪੈਣਾ।
ਜਿੱਥੇ ਇੱਥੇ ਖਬਰ ਜਾਣੀ ਹੈ, ਹਰੇਕ ਦੀ ਭਾਵਨਾ ਨੂੰ ਠੇਸ ਪਹੁੰਚਣੀ ਹੈ, ਕਿਉਂਕਿ ਮਹਾਮਾਈ ਨਾਲ ਸਾਰੇ ਜੁੜੇ ਹੋਏ ਆ।
ਹੋਇਆ ਤਾਂ ਗਲਤ ਹੀ ਕੰਮ ਆ ਜੀ, ਹੋਇਆ ਤਾਂ ਦੇ ਰਹੇ ਜੀ, ਮਾੜਾ ਹੀ ਆ। ਹੋਰ
ਮਤਲਬ ਹੁਣ ਸੀਨੀਅਰ ਅਫਸਰ ਤੱਕ ਪਹੁੰਚ ਕਰੋਗੇ?
ਮੈਂ ਹਾਂਜੀ, ਉਹਨਾਂ ਨੂੰ ਮਿਲਾਂਗੇ ਜਾਂ ਪਹੁੰਚ ਕਰਾਂਗੇ ਜੀ, ਕਿਉਂ ਮੇਰੀ ਵੀ ਸਿਹਤ ਨਹੀਂ ਠੀਕ ਹੈਗੀ, ਮੇਰੀ ਵੀ ਸਿਹਤ ਨਹੀਂ ਠੀਕ ਹੈਗੀ।
ਹਾਂਜੀ, ਚਲੋ, ਪਰ ਹੁਣ ਜੋ ਇੱਕ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹ ਤਾਂ ਬਹੁਤ ਮੰਦਭਾਗੀ ਹੈ ਨਾ।
ਪ੍ਰਧਾਨ ਜੀ ਤੋਂ ਜੋ ਨਹੀਂ ਹੋਣਾ।
ਜਿੱਥੇ ਇੱਥੇ ਪਹੁੰਚਣਾ ਉਹਦੇ ਲਈ ਇਹ ਗੱਲ ਪਹੁੰਚਣੀ ਆ, ਹਰੇਕ ਨੇ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਨੀ ਹੈ ਤਾਂ ਜੋ ਦੋਸ਼ੀ ਫੜੇ ਜਾਣ ਜੀ। ਤੁਸੀਂ ਪ੍ਰਸ਼ਾਸਨ ਨੂੰ ਜੇ ਕੋਈ ਅਪੀਲ ਕਰਨੀ ਚਾਹੋ ਤਾਂ ਮੈਂ।
ਨਾ ਬਸ ਜੀ, thank you. ਆਹੀ ਸਾਡੀ ਅਪੀਲ ਹੈ ਜੀ, ਜਲਦ ਤੋਂ ਜਲਦ ਦੋਸ਼ੀ ਫੜਿਆ ਜਾਵੇ ਜੀ।
ਦੋਸ਼ੀ ਫੜੇ ਜਾਣ ਜੀ ਜਲਦ ਤੋਂ ਜਲਦ।
ਹਾਂਜੀ, ਆਹੀ, ਧੰਨਵਾਦ ਜੀ।
ਜੀ। ਤਾਂ ਸਾਥੀਓ, ਅਸੀਂ ਪਿੰਡ ਗੜੀ ਉਦੋਵਾਲ 'ਚ ਇਹਨਾਂ ਦੀ ਤਕਲੀਫ ਸੁਣੀ ਹੈ ਸਾਰਿਆਂ ਦੀ। ਇਹ ਸਾਰੇ ਭਗਤ ਨੇ, ਸ਼ਰਧਾਲੂ ਨੇ, ਇਹਨਾਂ ਦੇ ਮਨ 'ਚ ਸ਼ਰਧਾ ਹੈ ਔਰ ਭੋਲੇ ਲੋਕ ਨੇ। ਸੋ ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਉਹਨਾਂ ਨੂੰ ਇੰਟਰਵੀਨ ਕਰਨਾ ਚਾਹੀਦਾ, ਇਨਵੈਸਟੀਗੇਟ ਕਰਨਾ ਚਾਹੀਦਾ, ਆਇਡੈਂਟੀਫਾਈ ਕਰਨਾ ਚਾਹੀਦਾ ਕਿ ਕੌਣ ਗਿਲਟੀ ਮਾਈਂਡ ਹੈ, ਕੌਣ ਦੋਸ਼ੀ ਹੈ, ਔਰ ਉਹਨਾਂ ਦੀ ਸਹੀ ਜਗ੍ਹਾ, ਦੋਸ਼ੀਆਂ ਦੀ ਸਹੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ ਹੈ, ਸਜ਼ਾ ਮਿਲਣੀ ਚਾਹੀਦੀ ਹੈ। ਕਿਉਂਕਿ ਦੇਖੋ, ਵਿਸ਼ਵਾਸ ਹੁੰਦਾ ਇੱਕ ਨਾ, ਇੱਥੇ ਕੋਈ ਵੀ ਦੁਖੀ ਆ ਸਕਦਾ, ਦੁਖਿਆਰਾ ਆ ਸਕਦਾ, ਕੋਈ ਖੁਸ਼ੀ 'ਚ ਵੀ ਆ ਸਕਦਾ। ਮਾਤਾ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਆ, ਪਰ ਇਹੋ ਜਿਹੀ ਹਰਕਤ ਕਰਨੀ, ਨਫ਼ਰਤ ਭਰੀ ਹਰਕਤ ਕਰਨੀ ਸ਼ਰਾਰਤੀ ਤੱਤ ਵੱਲੋਂ, ਉਹ ਸੱਚੀ ਮਨ ਨੂੰ ਠੇਸ ਪਹੁੰਚਾਉਂਦੀ ਹੈ। ਔਰ ਇਹਨਾਂ ਦੇ ਮਨ ਨੂੰ ਉਦੋਂ ਹੀ ਆਰਾਮ ਮਿਲਣਾ ਜੇ ਦੋਸ਼ੀ ਫੜਿਆ ਜਾਵੇ ਔਰ ਦੋਸ਼ੀ ਤੋਂ ਪਤਾ ਲੱਗੇ ਕਿ ਉਹਦੇ ਪਿੱਛੇ ਹੈ ਕੌਣ। ਕਿਉਂਕਿ ਅੱਜ ਇੱਥੇ ਘਟਨਾ ਹੋਈ ਹੈ, ਕੱਲ੍ਹ ਨੂੰ ਕਿਤੇ ਹੋਰ ਘਟਨਾ ਨੂੰ ਅੰਜਾਮ ਦੇਣਗੇ। ਇਹਦੇ ਕਰਕੇ ਪ੍ਰਸ਼ਾਸਨ ਨੂੰ ਬਹੁਤ ਐਕਟਿਵਲੀ, ਬਹੁਤ ਤੇਜ਼ੀ ਨਾਲ ਕੰਮ ਕਰਨਾ ਪੈਣਾ। ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਰਕਾਰ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਮਾੜੇ ਅਨਸਰ ਨੂੰ ਜਲਦ ਤੋਂ ਜਲਦ ਫੜ ਕੇ, ਸ਼ਰਾਰਤੀ ਤੱਤ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਔਰ ਪਿੱਛੇ ਮਨੋਰਥ ਪਤਾ ਕਰਨਾ ਚਾਹੀਦਾ ਕਿ ਕਾਰਨ ਕੀ ਹੈ। ਉਮੀਦ ਕਰਦੇ ਹਾਂ ਪ੍ਰਸ਼ਾਸਨ ਤੇਜ਼ੀ ਨਾਲ ਕਾਰਵਾਈ ਕਰੇਗਾ। ਬਹੁਤ ਬਹੁਤ ਸ਼ੁਕਰੀਆ।